ਦੂਜੀ ਟੁਕੜੀ ਖੁੱਲਣ ਲੱਗੀ ਹੁਣ GURSEWAK ਦੀ। ਕੱਲ੍ਹ ਨਾ ਇਹਨਾਂ ਦੇ ਕਬੂਤਰ ਲੜ ਗਏ ਸੀ। 30 ਮਿੰਟਾਂ ਦਾ ਇਹਨਾਂ ਕੋਲ ਟਾਈਮ ਹੈ, 30 ਮਿੰਟਾਂ ਦਾ ਕਬੂਤਰ ਟਾਈਮ ਨਹੀਂ ਬਣਾਉਣਾ ਬੰਦੀ ਵੀ ਫਿਰ ਤਾਂ ਦੁਬਾਰਾ ਖੁੱਲੇ ਟੁਕੜੀ ਹੈ।
ਠੀਕ ਹੈ ਜੀ।
ਗੱਤਾ ਠੋਕਦੀ ਪਰਲੀ ਸਾਈਡ ਪਿਆ ਤਰਪਾਲ ਥੱਲੇ।
ਦੋਸਤੋ, ਗਲਖਾਨ ਪਾਰਟੀ ਤੋਂ ਖੁੱਲਣ ਲੱਗਿਆ ਹੈ ਤੁਕੜੀ। ਇਹ ਕੱਲ ਕਬੂਤਰ ਲੜ ਗਏ ਸੀਗੇ, ਰੂਲ ਦੇ ਮੁਤਾਬਿਕ ਇਹ ਤੁਕੜੀ ਦੁਬਾਰੋਂ ਖੁੱਲੀ ਗਈ ਆ। ਕਰ ਸਕਦੇ ਹੋ ਤੁਸੀਂ ਸ਼ੌਂਕ। ਪਹਿਲੀ ਤੁਕੜੀ ਨੇ ਕਿਆ ਕਰਾਮਾਤ ਕਰੀ, ਤੁਸੀਂ ਉਹ ਦੇਖ ਚੁੱਕੇ ਹੋਵੋਗੇ।
ਬਾਬੇ ਕੱਲ ਪਤਾ ਕੀ ਹੋਇਆ ਬਾਬੇ?
32 ਮਿੰਟ ਦੀ ਹੈ, ਜੇ ਨਹੀਂ ਦੇਖੀ ਤਾਂ ਜਾ ਕੇ ਤੁਸੀਂ ਪੁਰਾਣੀ ਵੀਡੀਓ ਚੈੱਕ ਕਰ ਲਓ।
ਨਾ ਐਨਕ ਲਾ ਰੱਖੀ।
ਉੜ ਗਏ ਵੀਰੇ, ਉੜ ਗਏ।
ਠੀਕ ਹੈ ਜੀ।
ਉਹ ਅੰਦਰ ਦੇਖ ਲਈ ਇੱਕ ਵਾਰ।
ਆਹ ਕੱਲ ਵੀ ਇੱਥੇ ਰਹਿ ਗਈ ਸੀ।
ਉਹ ਤਿਤਰੀ ਤਾਂ ਹੈਗੀ ਹੈ, ਅੱਜ ਪਿੱਛੇ ਪਿੱਛੇ ਹੋ ਗਈ।
ਨਾ, ਕੱਲ ਤਾਂ ਰਹਿ ਗਈ ਸੀ।
ਉਹ ਗੱਤਾ ਸਿੱਟਦੀ ਕਬੂਤਰਾਂ ਦੇ।
ਅੱਗੇ ਤਿਤਰੀ ਜੀ ਫੇਰ। ਹਾਂ, ਉਹ ਹੋਇਆ ਅੱਗੇ ਐਨ ਭੱਜ ਰਿਹਾ, ਦੇਖ ਅੱਗੇ ਅੱਗੇ ਦੇਖੀ। ਉਹ ਦੇਖ, ਇਕੱਲਾ ਹੀ ਹੁੰਦਾ ਸਾਲਾ।
ਉਹ ਉਰੇ ਤੋਂ ਹੀ ਲੱਗਿਆ ਕਬੂਤਰ ਉਹ। ਸਿੱਟੇ ਸਾਈਲ ਗੱਤਾ ਇੱਧਰ।
ਉਹ ਮਹਾਰਾਜ ਆ ਝੰਡਾ ਦੇਖਿਓ,
ਇਹਦੇ ਇੱਧਰੋਂ ਝੰਡਾ ਠੋਕ।
ਭੜਕਾ ਕੇ ਮਾਰੇ ਮੇਰਾ ਫੋਨ।
ਪਿੱਛੇ ਰਹਿ ਗਏ।
ਨਹੀਂ ਨਹੀਂ, ਵਿੱਚ ਹੀ ਹੈ ਵੀਰੇ, ਨਾਲ ਹੀ ਆ।
ਹਾਂ, ਹੁਣ ਲੱਗਿਆ। ਹਾਂ, ਹੁਣ ਹਾਂ, ਉਹ ਕਹਿ ਰਿਹਾ ਇੱਧਰ ਨੂੰ ਚੱਲੋ, ਬਾਕੀ ਕਹਿ ਰਿਹਾ ਇੱਧਰ ਨੂੰ ਦੌੜੋ।
ਲਓ ਜੀ, ਲਾਤਾ ਜੀ, ਲਾਤਾ ਜੀ।
ਲੱਗ ਗਿਆ ਸ਼ੰਮੀ ਜੀ ਟਾਈਮ?
ਹਾਂਜੀ, ਲੱਗਿਆ ਜੀ।
ਇਹ ਅੱਜ ਇਹਨਾਂ ਨੂੰ ਕਿੰਨਾ ਟਾਈਮ ਮਿਲਿਆ ਤੇ ਕਿੰਨੇ ਟਾਈਮ ਦੀ ਬੰਦੀ ਹੈ ਜੀ ਇਹ?
30 ਮਿੰਟ।
ਠੀਕ ਹੈ ਜੀ। ਦੋਸਤੋ, ਜਿਵੇਂ ਕਿ ਪਤਾ ਹੀ ਹੈ, ਇਹ ਕੱਲ ਟੁਕੜੀ ਟਾਈਮ ਦੇ ਵਿੱਚ ਲੜ ਗਈ ਸੀਗੀ। ਰੂਲ ਰੱਖਿਆ ਹੋਇਆ ਵੀ ਜੇ 3 ਮਿੰਟਾਂ ਦੇ ਵਿੱਚ ਵਿੱਚ ਟੁਕੜੀ ਲੜ ਜੇ ਤਾਂ ਉਹ ਦੁਬਾਰਾ ਛੱਡੀ ਜਾਏਗੀ। ਅੱਧੇ ਘੰਟੇ ਦੇ ਟਾਈਮ, 5 ਮਿੰਟ ਦੇ ਟਾਈਮ ਦੇ ਵਿੱਚ ਵਿੱਚ ਲੜੇਗੀ ਤਾਂ ਉਹ ਛੱਡੀ ਜਾਏਗੀ।
5 ਮਿੰਟ ਦਾ ਟਾਈਮ ਹੋ ਗਿਆ।
ਸ਼ੰਮੀ ਭਾਜੀ।
ਚੌਥਾ ਮਿੰਟ ਚੱਲ ਰਿਹਾ ਜੀ।
ਸਾਹਿਬ, ਕਿੰਨਾ ਟਾਈਮ ਹੋ ਗਿਆ ਜੀ?
7 ਮਿੰਟ ਹੋ ਗਏ, ਅੱਠਵਾਂ ਲੱਗਿਆ ਵਾ।
ਵਾਹ, ਠੀਕ ਹੈ ਜੀ। ਕਿਹਦੇ 40 ਮਿੰਟ ਰਹਿ ਗਏ?
ਬਸ ਜਿਹੜੇ ਹੋਰ ਮਾਰਨਗੇ ਵੀਰੇ ਇਹ।
ਅੱਛਾ ਜੀ, 47 ਮਿੰਟ।
47 ਮਿੰਟ ਮਾਰਾਂਗੇ, ਹਾਂ।
ਵਾਹ, ਠੀਕ ਹੈ ਜੀ, ਠੀਕ ਹੈ। ਮਤਲਬ ਉਹ ਸੱਚ ਪੁਰਾਣੀ ਵੀਡੀਓ 'ਚ ਜਿਵੇਂ ਆਪਾਂ ਘੋਸ਼ਿਤ ਕਰਿਆ ਪਿਆ ਵੀ 51,000 ਵਾਲਾ ਇਨਾਮ ਕੋੜਾ ਪਾਰਟੀ ਤੋਂ ਉਹ ਹਾਸਲ ਕਰਨਾ ਹੈ।
ਉਹ ਹਾਸਿਲ ਕਰਨਾ, ਦੇਖਦੇ ਕਿਹੜਾ ਕਰਦਾ ਬਾਕੀ।
ਵਾਹ, ਠੀਕ ਹੈ ਜੀ, ਠੀਕ ਹੈ।
ਕੋਸ਼ਿਸ਼ ਤਾਂ ਸਾਰਿਆਂ ਦੀ ਹੈ, ਸਾਰੀ ਤੂੜੀਆਂ ਤਕੜੀਆਂ ਨੇ ਇਸ ਟਾਈਮ। ਦਿਖ ਹੀ ਰਿਹਾ ਲੋਕਾਂ ਨੂੰ, ਬਹੁਤ ਤੂੜੀਆਂ ਤਕੜੀਆਂ ਨੇ, ਸਾਰੇ ਦੀ ਸਾਰੀਆਂ 20 ਪਲੱਸ ਟਾਈਮ ਮਾਰ ਰਹੀਆਂ ਨੇ। ਉਹ ਕਿਸਮਤ ਉਹਨਾਂ ਦੀ ਤਕੜੀ, ਮਤਲਬ ਕਿ ਇਕੱਠੀ ਆ ਨਹੀਂ ਰਹੀਆਂ ਉਹ।
ਹੋ ਗਿਆ ਜੀ।
10ਵਾਂ ਮਿੰਟ ਲੱਗਿਆ ਹੋਇਆ ਜੀ।
ਗੁੱਟੀ ਦਿਖਾਈ ਯਾਰ ਬਣਾ ਦੇ।
ਟਾਈਮ ਹੋ ਗਿਆ ਖਾਨ ਸਾਹਿਬ।
13ਵਾਂ ਮਿੰਟ ਚੱਲ ਰਿਹਾ।
ਦੋਸਤੋ, ਵੀਡੀਓ 'ਚ ਬਣੇ ਰਹੋ। ਜਿਹੜੀ ਪਹਿਲੀ ਟੁਕੜੀ ਹੈ ਅੱਜ ਦੀ ਟੂਰਨਾਮੈਂਟ ਦੀ, ਉਹ ਵੀ ਦੇਖੋ, ਚੈੱਕ ਕਰੋ। ਉਹ 'ਚ 32 ਮਿੰਟ ਮਾਰੇ ਆ ਕਬੂਤਰਾਂ ਨੇ, ਪਰ ਉਹ ਕਿਉਂ ਨਹੀਂ ਕਾਊਂਟ ਹੋਏ, ਉਹ ਵੀ ਚੈੱਕ ਕਰੋ। ਤੇ ਜਿਹੜਾ ਹਾਈਐਸਟ ਟਾਈਮ ਆ 19 ਮਿੰਟ 18 ਸਕਿੰਟ, ਉਹ ਨੋਟ ਕਰਵਾਇਆ ਪਿਆ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਵੀਡੀਓ ਸਾਰੀਆਂ ਆਪਣੇ ਚੈਨਲ ਤੇ ਨੇ, ਐਂ ਬਣੇ ਰਹੋ। 26 27 ਵੀਡੀਓ ਹੋਰ ਲਗਾਤਾਰ ਆਉਣਗੀਆਂ। ਗਰਮੀਆਂ ਦਾ ਟੂਰਨਾਮੈਂਟ ਆ, ਉਹਦੀ ਵੀ ਵੀਡੀਓ ਇਹੀ ਚੈਨਲ ਤੇ ਤੁਹਾਨੂੰ ਦਿਖਣ ਨੂੰ ਮਿਲਣਗੀਆਂ ਜੀ।
ਕੌਣ ਹੈ? ਹੈਪੀ।
ਚਿੱਟੇ ਜ਼ਿਆਦਾ ਨੇ।
16 ਮਿੰਟ ਲੱਗਿਆ ਹੋਇਆ, 16ਵਾਂ।
ਆ ਜਾਂਦੇ, ਆਣਾ ਤਾਂ ਘਰੇ ਹੀ ਆ ਉਹ। ਇਹ ਆ ਗਏ ਵੀਰੇ ਸਾਹਮਣੇ।
ਕਿੰਨਾ ਟਾਈਮ ਹੈ ਜੀ?
15 ਮਿੰਟ 47 ਸੈਕਿੰਡ ਦਿਖਾਇਆ ਉਹਨੇ ਕਬੂਤਰ।
ਆ ਗਏ ਛੁੱਟੀ ਮਾਰੀ, ਇਹ ਆ ਗਏ ਸਾਹਮਣੇ ਹੀ।
ਲੋ ਜੀ ਦੋਸਤੋ, 15 ਮਿੰਟ 47 ਸੈਕਿੰਡ ਬਾਅਦ ਕਬੂਤਰ ਆ ਰਹੇ ਨੇ। ਦੇਖੋ ਕਿੰਨੇ ਕਬੂਤਰ ਨੇ, ਵੀਡੀਓ 'ਚ ਬਣੇ ਰਹੋ। ਲੋ ਦੇਖੋ, ਬਹੁਤ ਨੀਵੇਂ ਆ ਰਹੇ ਨੇ ਕਬੂਤਰ।
22 ਕਬੂਤਰ ਨੇ।
15 ਮਿੰਟ 47 ਸੈਕਿੰਡ ਤੇ ਆਏ ਨੇ। ਹੁਣ ਦੇਖਦੇ ਆਂ ਜੀ ਕਬੂਤਰ ਪੂਰੇ ਆ। ਲੋ ਜੀ ਦੋਸਤੋ, ਕਬੂਤਰ ਗਿਣਤੀ ਕਰਦੇ ਆ ਤੇ ਫਿਰ ਇਹ ਟਾਈਮ 15 ਮਿੰਟ 47 ਸਕਿੰਟ ਗਿਣਿਆ ਜਾਏਗਾ।
ਦਿਖਾ ਦੇ ਮਿੱਕੀ ਨਾ ਕੇ ਕਬੂਤਰ ਉਹ ਵੀ ਦਿਖਾ।
15 ਮਿੰਟ 47 ਸਕਿੰਟ ਦਿਖਾ ਦੇ ਜੀ।
ਲਓ ਜੀ ਚੇਤਨ ਸ਼ਰਮਾ ਜੀ, ਓਕੇ ਰਿਪੋਰਟ ਆ ਤੁਕੜੀ ਤੁਹਾਡੀ, ਇਹੀ ਦੇਖ ਕੇ ਗਏ ਸੀਗੇ ਅੱਜ। 15 ਮਿੰਟ ਕਿੰਨਾ ਜੀ? 15 ਮਿੰਟ 47 ਸੈਕਿੰਡ ਮਾਰੇ ਨੇ। ਗਿਣਤੀ ਕਰਦੇ ਹਾਂ, ਜੇ ਪੂਰੇ ਕਬੂਤਰ ਨੇ 20 ਕਬੂਤਰ ਪੂਰੀ ਜੇ ਪੂਰੇ ਹੋਏ ਤਾਂ ਇਹ ਕਾਊਂਟ ਹੋਏਗਾ।
ਉਹ ਬੈਠੀ ਰਹਿਣ ਦੇ ਇਹਨੂੰ ਉੱਪਰ ਹੀ,
ਕਾਲੇ ਖਾਨ ਪਾਰਟੀ ਤੋਂ ਗੱਗੂ ਵੀਰ ਆ ਸਾਡਾ।
ਬਸ ਖੁੱਡੇ ਤੇ ਹੀ ਛੱਡ ਦੇ ਇਹਨੂੰ, ਬਹਿ ਜਾਣਗੇ ਬਸ। ਹੱਥ ਦੇ ਲੈ ਕਿਵੇਂ ਕਰ ਰੱਖਿਆ।
ਉਹਨੂੰ
ਉਹ ਟ੍ਰੈਫਿਕ ਪੁਲਿਸ ਦੇ ਨਿਯਮ ਯੂਜ਼ ਉਹ ਕਰ ਰਿਹਾ।
GURSEWAK ਦੀ ਟੁਕੜੀ ਖੁੱਲੀ ਸੀ ਅੱਜ ਦੁਬਾਰਾ, 15 ਮਿੰਟ 47 ਸੈਕਿੰਡ ਲੱਗੇ ਨੇ ਟੁਕੜੀ ਦੇ ਕਾਲੇਗਾ ਪਾਰਟੀ ਤੋਂ।
ਬਸ ਠੀਕ,
ਇਹਨਾਂ ਦੇ ਕੱਲ ਉਹ ਨਹੀਂ ਲੱਗੇ ਸੀਗੇ ਤੇ ਉਹਦੇ ਲਈ ਨਾ ਇੱਕ ਇਹ ਸੀਗੀ ਜੇ ਸੁਣਾਈ ਦੇ ਰਿਹਾ, ਵੈਸੇ ਤਾਂ ਜ਼ਿਆਦਾ ਤੇਜ਼ ਹੈ। ਆਹ ਦੇਖੋ ਭਾਈ, ਇਨਸਾਫ ਹੋਇਆ ਉਹਦੇ ਨਾਲ, ਕਿਉਂਕਿ ਉਹਨਾਂ ਦੇ ਕੱਲ ਕਬੂਤਰ ਲੜ ਗਏ ਸੀਗੇ। ਇਹ ਨਹੀਂ ਉਹਨਾਂ ਨੂੰ ਟਾਈਮ ਨਹੀਂ, ਕਿਉਂਕਿ ਉਹਨਾਂ ਨੂੰ ਟਾਈਮ ਦੇਣਾ ਬਣਦਾ ਸੀਗਾ ਤੇ ਟਾਈਮ ਦਿੱਤਾ ਵੀ ਹੈ, ਤੇ ਅੱਜ ਉਹਨਾਂ ਦੇ ਕਬੂਤਰਾਂ ਨੇ ਟਾਈਮ ਮਾਰਿਆ ਵੀ ਹੈ।
ਕੰਮ ਵੀ ਕਰਕੇ।
ਬਹੁਤ ਵਧੀਆ ਕਬੂਤਰਾਂ ਨੇ ਕੰਮ ਕੀਤਾ ਵੀਰੇ, ਸਾਰੇ ਇਕੱਠੇ ਦੇ ਇਕੱਠੇ ਆਏ, ਬੰਦ ਹੋ ਗਏ। ਓਕੇ ਬ੍ਰਦਰ, ਬਾਕੀ ਕੱਲ ਦੇਖਦੇ ਹੁਣ।
ਬਸ ਠੀਕ ਹੈ ਜੀ।